Taxation and Excise, ਸਾਰੇ ਅਧਿਕਾਰੀ, ਅੱਜ ਬੜੇ ਇੰਪੋਰਟੈਂਟ ਇਸ਼ੂ ਦੇ ਉੱਤੇ ਤੁਹਾਡੇ ਨਾਲ ਵਿਚਾਰ ਕਰਨ ਲਈ ਇਕੱਠੇ ਹੋਏ ਆਂਗੇ ਕਿ ਪੰਜਾਬ ਜਿਹੜਾ, ਪੰਜਾਬ ਦੀ ਇਕਨੋਮੀ ਜਿਹੜੀ ਆ, ਉਹ ਲਗਾਤਾਰ ਕਿਸ ਤਰ੍ਹਾਂ ਗਰੋ ਕਰ ਰਹੀ ਆ। ਇਹ ਬਹੁਤ ਹੀ ਖੁਸ਼ੀ ਦੀ ਗੱਲ ਆ, ਬਹੁਤ ਹੀ ਮੈਂ ਸਮਝਦਾ ਉਹ ਸਮਾਂ ਚੱਲ ਰਿਹਾ ਕਿ ਪੰਜਾਬ ਦੀ ਇਕਨੋਮੀ, ਪੰਜਾਬ ਦੀ ਰੈਵਨਿਊ ਦੀ ਕਲੈਕਸ਼ਨ, ਪੰਜਾਬ ਦੀ ਜੀਐਸਟੀ ਦੀ ਕਲੈਕਸ਼ਨ ਲਗਾਤਾਰ, ਜੇ ਮੈਂ ਗੱਲ ਕਰਾਂ ਮੰਥ ਵਾਈਜ਼ ਮੰਥ, ਸਾਲ ਵਾਈਜ਼ ਸਾਲ ਜਿਹੜੀ ਆ, ਈਅਰ ਬਾਈ ਈਅਰ ਜਿਹੜਾ ਉਹ ਲਗਾਤਾਰ ਵੱਧ ਰਹੀ ਆ। ਮੈਂ ਥੋੜਾ ਜਿਹਾ ਪਿੱਛੇ ਪਿਛੋਕੜ ਜਾਣਾ ਚਾਹੂੰਗਾ ਕਿ ਪੁਰਾਣੀਆਂ ਸਰਕਾਰਾਂ ਦੇ ਸਮੇਂ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ, ਬੀਜੇਪੀ ਦੀ ਸਰਕਾਰ ਸੀ, ਉਹਨਾਂ ਪੋਲੀਟੀਕਲ ਪਾਰਟੀ ਦੀ ਸਰਕਾਰ ਸੀ ਜਿਨ੍ਹਾਂ ਨੇ ਪੰਜਾਬ ਦੇ ਫਾਈਨੈਂਸ਼ੀਅਲ ਹਾਲਾਤ ਨੂੰ ਵਿਗਾੜਿਆ, ਪੰਜਾਬ ਦੀ ਆਰਥਿਕਤਾ ਨੂੰ ਵਿਗਾੜਿਆ। ਤੇ ਮੈਂ ਥੋੜੀ ਜਿਹੀ ਝਾਤ ਮਾਰੂੰਗਾ ਉਹਨਾਂ ਦੇ ਸਮੇਂ ਦੇ ਅੰਦਰ। ਜੇ ਮੈਂ 12 ਤੋਂ ਲੈ ਕੇ 2012 ਤੋਂ ਲੈ ਕੇ 17 ਤੱਕ ਦੀ ਗੱਲ ਕਰਾਂ ਤਾਂ ਕਿਸੇ ਸਮੇਂ ਗਰੋਥ ਜਿਹੜੀ ਆ 4%, 14 ਤੇ 15 ਦੀ ਮੈਂ ਗੱਲ ਕਰ ਰਿਹਾ, ਗਰੋਥ ਰੇਟ ਕੀ ਆ? 4%। ਵੈਟ ਸੀ ਉਦੋਂ, ਕਿਉਂਕਿ ਉਦੋਂ ਵੈਟ ਦੀ ਜਿਹੜੀ ਪ੍ਰਣਾਲੀ ਸੀ ਉਹ ਚੱਲ ਰਹੀ ਸੀ। 2015-16 ਦੀ ਗੱਲ ਕਰੀਏ ਤੇ 2.67, ਯਾਨੀ 3% ਤੋਂ ਵੀ ਨੀਚੇ ਗਿਰ ਗਿਆ। ਇਸ ਤਰ੍ਹਾਂ ਦਾ ਅੰਕੜਾ ਜਿਹੜਾ ਮੈਂ ਸਮਝਦਾ ਡਰਾਵਣਾ ਅੰਕੜਾ ਗਾ, ਜੋ ਦੇਖਦੇ ਆਂਗੇ ਕਿ ਉਹਨਾਂ ਦੇ ਸਮੇਂ ਪੰਜਾਬ ਦੀ ਗਰੋਥ ਹੋ ਰਹੀ ਸੀ ਜਾਂ ਪੰਜਾਬ ਪਿੱਛੇ ਨੂੰ ਜਾ ਰਿਹਾ ਸੀ। ਇਹੀ ਕਾਰਨ ਆ ਕਿ ਪੰਜਾਬ ਦੇ ਲੋਕਾਂ ਨੇ 2022 ਚ ਇੱਕ ਇਮਾਨਦਾਰ ਸਰਕਾਰ ਦਾ ਪੁਨਰਗਠਨ ਕੀਤਾ। ਇੱਕ ਇਮਾਨਦਾਰ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਬਣਾਈ। ਜੇ ਮੈਂ ਉਸ ਤੋਂ ਬਾਅਦ ਦੀ ਗੱਲ ਕਰਾਂ, ਜਦੋਂ ਜੀਐਸਟੀ ਪ੍ਰਣਾਲੀ ਆਉਂਦੀ ਆ ਪੰਜਾਬ ਦੇ ਅੰਦਰ, ਜਦੋਂ ਜੀਐਸਟੀ ਦੀ ਵਿਵਸਥਾ ਪੂਰੇ ਦੇਸ਼ ਦੇ ਅੰਦਰ ਆਉਂਦੀ ਹੈ ਕਿ ਵਨ ਨੇਸ਼ਨ ਵਨ ਟੈਕਸ ਦੀ ਥਿਊਰੀ ਜਿਹੜੀ ਆ ਉਹ ਪੂਰੇ ਦੇਸ਼ 'ਚ ਆਉਂਦੀ ਹੈ, ਤੇ ਮੈਂ ਉਹਦੀ ਗੱਲ ਕਰਾਂ ਤਾਂ ਉਸ ਸਮੇਂ ਵੀ ਕੋਈ ਹਾਲਾਤ ਅੱਛੇ ਨਹੀਂ, ਨੈਗੇਟਿਵ ਚ ਰਿਹਾ। 19-20 ਦਾ ਸਾਲ, ਚਾਹੇ ਉਹ ਕੋਵਿਡ ਦਾ ਸਾਲ ਕਰੀਏ -2%, 20-21 ਦਾ ਸਾਲ ਕਹਿ ਲਈਏ -4%, -21-22 ਦਾ ਸਾਲ ਕਹਿ ਲਈਏ, ਉਹਦੇ ਚ ਪ੍ਰੋਗਰੈਸ ਜ਼ਰੂਰ ਦਿਖਾਈ ਦਿੱਤੀ ਆ ਕਿ ਉਹਦੇ 'ਚ 18-19% ਪ੍ਰੋਗਰੈਸ ਜਿਹੜੀ ਆ ਉਸ ਸਮੇਂ ਇੱਕੋ ਵਾਰ ਹੋਈ, ਕਿਉਂਕਿ ਪਿਛਲੇ ਲਗਾਤਾਰ ਉਹ 4 ਸਾਲ 17 ਤੋਂ ਲੈ ਕੇ 21 ਤੱਕ ਲਗਾਤਾਰ ਜਿਹੜੀ ਉਹ ਮਾਈਨਸ ਜਾਂਦੀ ਰਹੀ। ਯਾਨੀ ਕਿ ਜਿਹੜੇ ਵੀ ਟਾਰਗੇਟ ਫਿਕਸ ਕਰਦੇ ਰਹੇ ਕਾਂਗਰਸ ਪਾਰਟੀ ਵਾਲੇ ਜਾਂ ਮੇਰੇ ਤੋਂ ਪਹਿਲੇ ਫਾਈਨਾਂਸ ਮਿਨਿਸਟਰ, ਉਹਨਾਂ ਕਿਸੇ ਵੀ ਟਾਰਗੇਟ ਨੂੰ ਅਚੀਵ ਕਰਨਾ ਤਾਂ ਦੂਰ ਦੀ ਗੱਲ, ਬਲਕਿ ਨੈਗੇਟਿਵ 'ਚ ਜਾਂਦੇ ਰਹੇ। ਸੋ 2022 ਦੇ ਅੰਦਰ ਪੰਜਾਬ ਦੇ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੁਣਿਆ।
ਸਾਡੇ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਹੇਠ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਲੋਕਾਂ ਦੀ ਸਰਕਾਰ ਜਿਹੜੀ ਆ, ਉਹ ਲਗਭਗ 2 ਦਹਾਕਿਆਂ ਬਾਅਦ, 2 ਜਾਂ 3 ਦਹਾਕਿਆਂ ਦੀ ਗੱਲ ਕਰੀਏ, ਉਸ ਤੋਂ ਬਾਅਦ 3 ਦਹਾਕਿਆਂ ਦੇ ਬਾਅਦ ਜਿਹੜੀ ਹੈ ਇੱਕ ਇਮਾਨਦਾਰ ਸਰਕਾਰ ਦਾ ਗਠਨ ਹੋਇਆ। ਪਹਿਲੇ ਸਾਲ 2022-23 ਦੇ ਅੰਦਰ 16.25%, 16.225, ਯਾਨੀ 16% ਤੋਂ ਜ਼ਿਆਦਾ ਦੀ ਗਰੋਥ। 23-24 ਚ 15% ਤੋਂ ਉੱਪਰ ਦੀ ਜ਼ਿਆਦਾ ਦੀ ਗਰੋਥ, 24-25 ਚ 13% ਦੀ ਗਰੋਥ। ਇਹ ਗਰੋਥ ਜਿਹੜੀ ਆ ਲਗਾਤਾਰ ਜਾਰੀ ਆ। ਜਾਣੀ ਜੇ ਮੈਂ ਟੈਕਸ ਦੀ ਨੈਟ ਕਲੈਕਸ਼ਨ ਦੀ ਗੱਲ ਕਰਾਂ ਕਿ ਕਿੰਨੇ ਪੈਸੇ ਕਲੈਕਟ ਹੋਏ, ਕਿਉਂਕਿ ਜ਼ਿਆਦਾ ਸਮਝ ਆਊਗੀ। ਪਿਛਲੇ 5 ਸਾਲਾਂ 'ਚ ਜਦੋਂ ਜੀਐਸਟੀ ਰਜੀਮ ਆਉਂਦੀ ਆ ਔਰ ਕਾਂਗਰਸ ਪਾਰਟੀ ਦਾ ਰਾਜ ਰਿਹਾਗਾ ਔਰ ਖਜ਼ਾਨਾ ਖਾਲੀ ਮੰਤਰੀ ਸਾਹਿਬ ਉਦੋਂ ਹੁੰਦੇ ਸੀ ਪੰਜਾਬ ਦੇ ਅੰਦਰ, ਔਰ ਉਸ ਸਮੇਂ 5 ਸਾਲਾਂ 'ਚ 55,146 ਕਰੋੜ ਰੁਪਏ ਦਾ ਟੈਕਸ ਦੀ ਕਲੈਕਸ਼ਨ ਹੁੰਦੀ ਆ। 5 ਸਾਲਾਂ 'ਚ ਕਿੰਨੀ ਕਲੈਕਸ਼ਨ ਹੋ ਰਹੀ ਆ? 55,603 ਕਰੋੜ ਰੁਪਏ ਦੀ ਕਲੈਕਸ਼ਨ ਹੋ ਰਹੀ ਆ। ਇਹਦੇ ਨਾਲ ਹੀ ਕੰਪਨਸੇਸ਼ਨ ਸੈਸ ਜਿਹੜਾ ਕੰਪਨਸੇਸ਼ਨ ਮਿਲ ਰਿਹਾ ਸੀ 14% ਦੀ ਗਰੋਥ ਤੇ, ਉਹਦੇ ਵਿੱਚ ਵੀ 30,000 ਕਰੋੜ ਰੁਪਇਆ ਕਾਂਗਰਸ ਪਾਰਟੀ ਨੂੰ ਕੰਪਨਸੇਸ਼ਨ ਦਾ ਸੈਂਟਰ ਸਰਕਾਰ ਵੱਲੋਂ ਮਿਲਿਆ। ਤਾਂ ਹੁਣ ਮੈਂ ਸਾਡੀ ਸਰਕਾਰ ਦੇ 3 ਸਾਲ ਕੰਪੇਅਰ ਕਰਨਾ ਚਾਹਾਂਗਾ ਕਿ ਪਿਛਲੇ 3 ਸਾਲਾਂ 'ਚ ਅਸੀਂ ਜੀਐਸਟੀ ਦੇ ਅੰਦਰ ਕੀ ਕੀਤਾ। 3 ਸਾਲਾਂ 'ਚ ਜਿਵੇਂ ਪਹਿਲਾਂ ਕਿਹਾ ਕਿ 16.5%, 16%, 13% ਦੀ ਜਿਹੜੀ ਆ ਉਹ ਗਰੋਥ ਲਗਾਤਾਰ ਹੋ ਰਹੀ ਆ, ਔਰ ਸਾਡੀ 3 ਸਾਲ ਦੀ ਕਲੈਕਸ਼ਨ ਜਿਹੜੀ ਆ 62,733 ਕਰੋੜ ਰੁਪਏ। ਕਾਂਗਰਸ ਪਾਰਟੀ ਦੀ ਟੈਕਸ ਕਲੈਕਸ਼ਨ 55,146 ਕਰੋੜ ਰੁਪਏ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ 3 ਸਾਲਾਂ 'ਚ 62,733 ਕਰੋੜ ਰੁਪਏ। ਤੁਸੀਂ ਇਹ ਦੇਖ ਸਕਦੇ ਹੋ ਕਿ ਇੱਕ ਬੇਈਮਾਨ ਸਰਕਾਰ ਤੇ ਇੱਕ ਇਮਾਨਦਾਰ ਸਰਕਾਰ ਦਾ ਕੀ ਫਰਕ ਆ। ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਇਮਾਨਦਾਰ ਸਰਕਾਰ ਦੇ ਅੰਦਰ ਕੌਨਫੀਡੈਂਸ ਕਿਵੇਂ ਵਧਿਆ, ਵਿਸ਼ਵਾਸ ਕਿਵੇਂ ਵਧਿਆ ਕਿ ਪੰਜਾਬ ਦੇ ਅੰਦਰ ਅਸੀਂ ਜਿਹੜਾ ਪੈਸਾ ਦੇ ਰਹੇ ਹਾਂ ਉਹ ਬਿਲਕੁਲ ਖਜ਼ਾਨੇ 'ਚ ਜਾ ਰਿਹਾ, ਉਹਦੀ ਟੈਕਸ ਦੀ ਚੋਰੀ ਨਹੀਂ ਹੋ ਰਹੀ, ਕਿਤੇ ਮਿਸਯੂਜ਼ ਨਹੀਂ ਹੋ ਰਿਹਾ, ਕਿਤੇ ਦੁਰਵਰਤੋਂ ਨਹੀਂ ਹੋ ਰਹੀ। ਇਸੇ ਗੱਲ ਕਰਕੇ ਪੰਜਾਬ ਦੀ ਜਿਹੜੀ 3 ਸਾਲਾਂ ਦੀ ਕਲੈਕਸ਼ਨ ਆ ਉਹ 62,733 ਕਰੋੜ ਤੋਂ ਪਾਰ ਕਰ ਗਈ, ਔਰ ਪਿਛਲੇ 5 ਸਾਲਾਂ ਦੇ ਮੁਕਾਬਲੇ ਉਦੋਂ 55,146 ਕਰੋੜ ਰੁਪਏ ਸੀ। ਸੋ ਸਾਨੂੰ ਵੀ ਮਿਲਿਆ ਕੰਪਨਸੇਸ਼ਨ, ਮੈਂ ਡਿਨਾਈ ਨਹੀਂ ਕਰੂੰਗਾ ਕਿਉਂਕਿ ਬਾਅਦ ਚ ਕੁਐਸਚਨ ਆਊਗਾ, ਉਸ ਤੋਂ ਪਹਿਲਾਂ ਹੀ ਮੈਂ ਕਲੀਅਰ ਕਰਦਾ। ਸਾਨੂੰ ਕੰਪਨਸੇਸ਼ਨ ਮਿਲਿਆ 11,000, ਕਾਂਗਰਸ ਪਾਰਟੀ ਦਾ ਕੰਪਨਸੇਸ਼ਨ 30,000 ਤੋਂ ਉੱਪਰ ਔਰ ਸਾਡਾ ਕੰਪਨਸੇਸ਼ਨ ਜਿਹੜਾ ਗਵਰਨਮੈਂਟ ਆਫ ਇੰਡੀਆ ਨੇ ਕਿਹਾ ਉਹ 11,000। ਹੁਣ ਉਹ ਕੰਪਨਸੇਸ਼ਨ ਜਿਹੜਾ ਉਹ ਟੋਟਲੀ ਬੰਦ ਹੋ ਚੁੱਕਿਆ ਹੈਗਾ। ਸੋ ਹੁਣ ਮੈਂ ਜੇ ਗੱਲ ਕਰਾਂ ਕਿ ਪੰਜਾਬ ਦੇ ਅੰਦਰ ਇਸ ਮਹੀਨੇ ਦੀ, ਜੂਨ ਮਹੀਨੇ ਦੀ ਮੈਂ ਗੱਲ ਕਰਨੀ ਚਾਹਾਂਗਾ ਕਿ ਜੂਨ ਮਹੀਨਾ ਜਿਹੜਾ ਪੰਜਾਬ ਦੇ ਲਈ, ਪੰਜਾਬ ਦੀ ਹਿਸਟਰੀ ਦੇ ਅੰਦਰ ਬਹੁਤ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਊਗਾ। ਜਦੋਂ ਜੀਐਸਟੀ ਡਿਪਾਰਟਮੈਂਟ ਦੀ ਗੱਲ ਹੋਊਗੀ ਤਾਂ 44.44%, 44.44% ਦਾ ਰਿਕਾਰਡ ਤੋੜ ਵਾਧਾ ਜਿਹੜਾ ਉਹ ਜੂਨ ਮਹੀਨੇ ਪਿਛਲੇ ਸਾਲ ਦੇ ਜੂਨ ਤੋਂ ਹੋਇਆ। ਔਰ ਲਾਸਟ ਸਾਰੇ ਜਿੰਨੀਆਂ ਵੀ ਜੂਨ ਜਿਹੜੀਆਂ ਲੰਘੀਆਂ ਨੇ ਹੁਣ ਤੱਕ ਦੀਆਂ, ਹਿਸਟੋਰੀਕਲ ਜਿੰਨੀਆਂ ਵੀ ਜੂਨ ਆਈਆਂ ਨੇਗੀਆਂ, ਉਹਨਾਂ ਦੇ ਮੁਕਾਬਲੇ ਜਿਹੜੀ ਇਹ ਜੂਨ ਆ, ਇਹ ਇਤਿਹਾਸ ਦੇ ਅੰਦਰ ਦਰਜ ਕੀਤੀ ਜਾਊਗੀ ਕਿ ਇਹਦੇ ਅੰਦਰ 44.44% ਦਾ ਰਿਕਾਰਡ ਤੋੜ ਵਾਧਾ ਪੰਜਾਬ ਦੇ ਅੰਦਰ ਹੋਇਆਗਾ। ਸੋ ਇਸ ਵਾਰ ਜਿਹੜੀ ਜੀਐਸਟੀ ਦੀ ਨੈਟ ਕਲੈਕਸ਼ਨ ਹੋਈ ਆ ਉਹ 2379, 2379.90 ਕਰੋੜ ਰੁਪਇਆ ਇਹ ਜਿਹੜੀ ਹੁਣ ਦੀ ਜੂਨ ਦੀ ਕਲੈਕਸ਼ਨ ਹੋਈ ਆ ਔਰ ਪਿਛਲੇ ਜੂਨ ਦੇ ਮੁਕਾਬਲੇ ਇਹਦੇ 'ਚ 732 ਕਰੋੜ ਰੁਪਏ ਦਾ ਵਾਧਾ ਗਾ। ਪਿਛਲੇ ਜੂਨ 'ਚ 1647 ਸੀ। ਜਿਵੇਂ ਜੂਨ 2024 ਦੀ ਗੱਲ ਕਰਾਂ, ਜੂਨ 2024 ਦੇ ਅੰਦਰ 1647 ਕਰੋੜ ਰੁਪਏ ਇਕੱਤਰ ਹੋਏ ਸੀ। ਅੱਜ ਜੂਨ 2025 ਦੇ ਅੰਦਰ 2379 ਕਰੋੜ ਰੁਪਏ ਜਿਹੜੇ ਨੇ ਉਹ ਇਕੱਤਰ ਹੋਏ ਨੇਗੇ ਔਰ ਇਹਦੇ ਵਿੱਚ 732 ਕਰੋੜ ਰੁਪਏ ਦਾ, 732 ਕਰੋੜ ਰੁਪਏ ਦਾ ਜਿਹੜਾ ਉਹ ਵਾਧਾ ਹੋਇਆਗਾ। ਸੋ ਪਿਛਲੇ ਸਾਲ ਜਿਹੜੀ ਗਰੋਥ ਆ ਉਹ ਲਗਭਗ 6% ਤੋਂ ਜ਼ਿਆਦਾ, 6.5% ਸੀਗੀ। ਸੋ ਇਸ ਵਾਰ ਜਿਹੜਾ ਉਹਦੇ ਚੋਂ 7 ਗੁਣਾ ਵੱਧ, ਯਾਨੀ ਕਿ 44% ਦਾ ਵਾਧਾ ਹੋਇਆਗਾ। ਸੋ ਮੈਂ ਆਪਣੇ ਡਿਪਾਰਟਮੈਂਟ ਦੇ ਸਾਰੇ ਅਧਿਕਾਰੀਆਂ ਦਾ ਵੀ ਧੰਨਵਾਦ ਕਰਨਾ ਚਾਹਾਂਗਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਆਨਰੇਬਲ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹਾਂਗਾ ਕਿ ਡਿਪਾਰਟਮੈਂਟ ਜਿਹੜਾ ਉਹ ਲਗਾਤਾਰ ਤਰੱਕੀ ਕਰ ਰਿਹਾ। ਹਾਲਾਂਕਿ ਇਸ ਸਮੇਂ ਦੌਰਾਨ ਜੇ ਮੈਂ ਗੱਲ ਕਰਾਂ, ਇਸ ਜੂਨ ਦੀ ਗੱਲ ਕਰੀਏ, ਮਈ ਦੀ ਗੱਲ ਕਰੀਏ, ਤਾਂ ਭਾਰਤ ਪਾਕਿਸਤਾਨ ਦੇ ਵਿਚਾਲੇ ਜੰਗ ਵੀ ਲੱਗੀ ਔਰ ਹਾਲਾਤ ਜਿਹੜੇ ਨੇਗੇ ਉਹ ਮਾੜੇ ਵੀ ਰਹੇ ਔਰ ਕਾਫੀ ਦਿਨ ਬਲੈਕਆਊਟ ਵੀ ਹੁੰਦਾ ਰਿਹਾ ਔਰ ਬਹੁਤ ਸਾਰਾ ਕਾਰੋਬਾਰ ਜਿਹੜਾ ਇੰਟਰ ਸਟੇਟ, ਨੈਸ਼ਨਲ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ ਉਹ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ ਰਿਹਾ। ਪਰ ਇਹਨਾਂ ਸਾਰੀਆਂ ਵਿਪਰੀਤ ਪਰਿਸਥਿਤੀਆਂ ਦੇ ਉਲਟ ਜਾ ਕੇ ਬਹੁਤ ਅੱਛੀ ਜਿਹੜੀ ਆ ਉਹ ਗਰੋਥ ਦੇਖਣ ਨੂੰ ਮਿਲੀ ਆ। ਇਸ ਤੋਂ ਬਿਨਾਂ ਅਸੀਂ ਇਸ ਸਮੇਂ ਦੌਰਾਨ ਇੱਕ ਵੱਡਾ ਜਿਹੜਾ ਇਸ ਤੋਂ ਬਿਨਾਂ ਇਸ ਸਾਲ ਦੌਰਾਨ ਇੱਕ ਵੱਡਾ ਜਿਹੜਾ ਕੰਮ ਕੀਤਾ ਗਿਆ, ਉਹ ਹੋਇਆ ਕਿ ਲੁਧਿਆਣਾ ਦੀ ਜਿਹੜੀ ਇੱਕ ਫਰਜ਼ੀ ਕੰਪਨੀ ਸੀ, ਫਰਜ਼ੀ ਫਰਮ ਸੀ, ਜਿਹੜੀ ਸਿੰਡੀਕੇਟ ਸੀ, ਉਹਨੂੰ ਬੇਨਕਾਬ ਕੀਤਾ ਗਿਆ। ਉਹਦੇ ਚੋਂ 866 ਕਰੋੜ ਰੁਪਏ, 866.67 ਕਰੋੜ ਰੁਪਏ ਜਿਹੜਾ ਉਹਦੀ ਘਪਲੇਬਾਜ਼ੀ, ਉਹਦੀ ਜਿਹੜੀ ਐਮਬੈਜ਼ਲਮੈਂਟ ਜਿਹੜੀ ਆ ਉਹ ਸਾਹਮਣੇ ਆਈ ਆ। ਉਹਦੇ ਵਿੱਚੋਂ ਅਸੀਂ 157.22, 157.22 ਜਿਹੜਾ ਹੈਗਾ ਕਰੋੜ ਰੁਪਏ ਦੀ ਟੈਕਸ ਚੋਰੀ ਫੜੀ ਆ ਔਰ ਉਹਦੀ FIR ਵੀ ਦਰਜ ਹੋਈ ਆ ਉਸ ਫਰਮ ਦੇ ਖਿਲਾਫ, ਉਹਨਾਂ ਦੀ ਅਰੈਸਟ ਵੀ ਪਾਈ ਗਈ ਹੈ, ਇਨਵੈਸਟੀਗੇਸ਼ਨ ਚੱਲ ਰਹੀ ਆ। ਉਹਨਾਂ ਨੂੰ ਜਿਹੜਾ ਹੈਗਾ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ। ਔਰ ਲਗਾਤਾਰ ਅਸੀਂ ਜਿੱਥੇ ਵੀ ਫਰਜ਼ੀ ਕੰਪਨੀਆਂ ਬਣਾ ਕੇ ਕੁਝ ਲੋਕ ਜਿੱਥੇ ਸਾਡੇ ਪੰਜਾਬ ਨਾਲ ਫਰਾਡ ਕਰਦੇ ਨੇ, ਉੱਥੇ ਦੇਸ਼ ਨਾਲ ਵੀ ਫਰਾਡ ਕਰਦੇ ਨੇ, ਉਹਨਾਂ ਦੇ ਖਿਲਾਫ ਵੀ ਲਗਾਤਾਰ ਸ਼ਿਕੰਜਾ ਜਿਹੜਾ ਉਹ ਕੱਸਿਆ ਗਿਆ। ਔਰ ਇਸ ਸਮੇਂ ਦੌਰਾਨ ਸਾਡੇ ਸਿਪੂ ਜਿਹੜਾ ਸਟੇਟ ਦਾ ਪ੍ਰੋਗਰੈਸ ਯੂਨਿਟ ਹੈਗਾ, ਉਹਨੇ ਵੀ GST ਦੇ ਅੰਦਰ 20 ਫਰਮਾਂ ਦੀ ਪਹਿਚਾਣ ਕੀਤੀ ਹੈ ਜਿਹੜੀਆਂ ਬੋਗਸ ਬਿਲਿੰਗ ਤੇ ITC ਘਪਲੇ ਲਈ ਜਿਹੜੀਆਂ ਯੂਜ਼ ਕਰ ਰਹੀਆਂ ਸੀਗੀਆਂ, 20 ਫਰਮਾਂ ਦੀ। ਇਸ ਤੋਂ ਬਿਨਾਂ ਵੀ ਜਿਹੜੀ ਅਸੀਂ ਪਹਿਚਾਣ ਕੀਤੀ ਹੈਗੀ, ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲੈ ਰਹੇ ਹਾਂਗੇ। ਇਹਦੇ ਵਿੱਚ ਮੈਂ ਸਮਝਦਾਗਾ ਜਿਹੜੇ ਮਾਸਟਰਮਾਈਂਡ ਸੀ ਉਹ ਕੀ ਕਰਦੇ ਸੀਗੇ, ਜਿਹੜੇ ਬੇਰੁਜ਼ਗਾਰ ਲੋਕ ਸੀ, ਬੇਰੁਜ਼ਗਾਰ ਮਜ਼ਦੂਰ ਵਰਗ ਦੇ ਲੋਕ ਸੀਗੇ, ਜਿਹੜੇ ਵਿਚਾਰੇ ਮਜ਼ਦੂਰੀ ਕਰਨ ਲਈ ਕਈ ਵਾਰ ਚੌਂਕ ਜਾਂਦੇ ਸੀ, ਖੜਦੇ ਸੀ, ਉਹਨਾਂ ਦੇ ਪੈਨ ਕਾਰਡ, ਆਧਾਰ ਕਾਰਡ ਲੈ ਕੇ ਉਹਨਾਂ ਨੂੰ ਕਹਿੰਦੇ ਸੀਗੇ ਤੁਸੀਂ ਅੱਜ 500 ਦੀ ਬਜਾਏ 700 ਰੁਪਏ ਤੁਹਾਨੂੰ ਦਿਹਾੜੀ ਦੇਵਾਂਗੇ, ਪਰ ਲੇਕਿਨ ਅਸੀਂ ਤੁਹਾਡੇ ਅਕਾਊਂਟ 'ਚ ਟ੍ਰਾਂਸਫਰ ਕਰ ਦਿਆਂਗੇ, ਤੁਸੀਂ ਸਾਨੂੰ ਆਪਦਾ ਅਕਾਊਂਟ ਨੰਬਰ ਦੇ ਦਿਓ, ਤੁਸੀਂ ਸਾਨੂੰ ਆਪਦਾ ਆਧਾਰ ਕਾਰਡ ਦੇ ਦਿਓ ਤੇ ਤੁਹਾਡੇ ਅਕਾਊਂਟ 'ਚ ਕਰ ਦਾਂਗੇ। ਉਸ ਤੋਂ ਲੈ ਕੇ ਫਿਰ ਉਹ ਉਸੇ ਆਧਾਰ ਕਾਰਡ ਨੂੰ, ਉਸੇ ਅਕਾਊਂਟ ਨੰਬਰ ਨੂੰ GST ਇਨ ਦੇ ਅੰਦਰ ਰਜਿਸਟਰ ਕਰਵਾ ਲੈਂਦੇ ਸੀਗੇ ਔਰ ਖਾਤਾ ਜਿਹੜਾ ਉਹ ਖੁੱਲਿਆ ਹੁੰਦਾ ਸੀਗਾ, ਕਰਵਾ ਕੇ ਫਿਰ ਉਹ ਫਰਾਡ ਕਰਦੇ ਸੀ। ਇਸ ਤਰ੍ਹਾਂ ਜਿਹੜਾ ਇਹ ਅਸੀਂ 866 ਕਰੋੜ ਰੁਪਏ ਦਾ ਫਰਾਡ ਜਿਹੜਾ ਡਿਟੈਕਟ ਕੀਤਾ ਗਿਆ, ਉਹਨੂੰ ਫੜਿਆ ਗਿਆ। ਔਰ ਇਹਦੇ ਅੰਦਰ ਜਿਹੜੀ ਅਪਰੋਕਸੀਮੇਟ ਚੋਰੀ ਸੀ ਟੈਕਸ ਦੀ, ਉਹ 157 ਕਰੋੜ ਦੀ ਸੀਗੀ। ਤੋ ਇਸ ਤੋਂ ਬਿਨਾ ਇਹਦੇ ਵਿੱਚ ਅਸੀਂ ਕਾਫੀ ਸਾਰੇ ਸਬੂਤ ਜਿਹੜੇ ਨੇ ਉਹ ਮੈਂ ਦੱਸ ਦਿਆਂ, ਕਿਉਂਕਿ ਇਨਵੈਸਟੀਗੇਸ਼ਨ ਆਲਮੋਸਟ ਇਸ ਕੇਸ ਦੀ ਕੰਪਲੀਟ ਹੋਣ ਵਾਲੀ ਆ। 40 ਲੱਖ ਰੁਪਇਆ ਇਹਦੀ ਜਿਹੜੀ ਆ ਕਰੰਸੀ ਉਹ ਅਸੀਂ ਰਿਕਵਰ ਕੀਤੀ ਸੀ। ਫਰਜ਼ੀ ਬਿੱਲ ਬੁੱਕਾਂ, ਬਿਨਾਂ ਦਰਖਤਾਂ ਚੈੱਕ ਬੁੱਕ, ਸਟੈਂਪ ਲੱਗੇ ਜਿਹੜੇ ਫਾਰਮ ਸੀ ਉਹ ਫੜੇ ਸੀਗੇ। ਸੋ ਇਹਦੇ ਚ ਕਾਰਵਾਈ ਜਿਹੜੀ ਹੋਈ ਹੈ, FIR number 139 dated 25/6/25 Ludhiana 'ਚ ਦਰਜ ਹੋਈ ਆ ਔਰ ਇਹਦੇ ਅੰਦਰ ਜਿਹੜਾ ਮੁੱਖ ਦੋਸ਼ੀ ਹੈ ਸਰਬਜੀਤ ਸਿੰਘ, ਉਹਦੀ ਗ੍ਰਿਫਤਾਰੀ ਜਿਹੜੀ ਆ ਹਜੇ ਉਹ ਭੱਜਿਆ ਹੋਇਆ ਹੈਗਾ, ਉਹਦੀ ਗ੍ਰਿਫਤਾਰੀ ਹੋ ਰਹੀ ਹੈਗੀ। ਉਹ ਕਾਫੀ ਸਾਰੇ ਜਿਹੜੇ ਵਿਅਕਤੀ ਨੇ ਉਹ ਅਰੈਸਟ ਕਰ ਲਏ ਗਏ ਨੇ। ਇਸ ਤੋਂ ਬਿਨਾਂ ਇੱਕ ਹੋਰ ਸੀਰੀਅਸ ਫਰਾਡ ਜਿਹੜਾ ਸਾਡੇ GST department ਨੇ ਡਿਟੈਕਟ ਕੀਤਾ ਹੈਗਾ, ਉਹ ਹੈਗਾ MS ਮਾਤਾ ਦੁਰਗਾ ਰੋਡ ਲਾਈਨਸ। ਤੁਸੀਂ ਦੇਖੀ ਹੋਣੀ ਉਹ ਰੋਡ ਲਾਈਨ, ਸੜਕਾਂ ਦੇ ਉੱਤੇ ਟਰੱਕ, ਬੱਸਾਂ ਉਹਨਾਂ ਦੀਆਂ ਘੁੰਮਦੀਆਂ ਤੁਹਾਨੂੰ ਨਜ਼ਰ ਆਉਂਦੀਆਂ ਨੇਗੀਆਂ।
MS ਮਾਨ ਦੁਰਗਾ ਰੋਡ ਲਾਈਨਸ, ਇਹਦਾ ਵੀ 168 ਕਰੋੜ ਰੁਪਏ ਦਾ ਈਵੇ ਬਿੱਲ ਜਿਹੜਾ ਸੀ, ਉਹਦੀ ਧੋਖਾਧੜੀ ਜਿਹੜੀ ਆ ਅਸੀਂ ਡਿਟੈਕਟ ਕੀਤੀ ਆ ਔਰ ਇਹਦੇ ਨਾਲ 30 ਯਾਨੀ 30.66 ਕਰੋੜ ਰੁਪਏ ਦੀ ਟੈਕਸ ਚੋਰੀ ਜਿਹੜੀ ਆ ਉਹ ਸਾਹਮਣੇ ਆਈ ਆ। FIR ਜਿਹੜੀ ਦਰਜ ਹੋਈ ਆ ਮਾਂ ਦੁਰਗਾ ਰੋਡ ਲਾਈਨਸ ਦੇ ਅੰਦਰ, ਉਹਦਾ GST number ਦੇ ਆਧਾਰ ਤੇ ਉਹਦੀ ਜਿਹੜੀ ਆ ਅਸੀਂ FIR ਦਰਜ ਕਰਾਈ ਆ ਔਰ ਉਹਦੇ ਤੇ ਵੀ ਜਿਹੜਾ ਐਕਸ਼ਨ ਸਾਡਾ ਲਗਾਤਾਰ ਜਾਰੀ ਆ। ਇਹ ਰੋਡ ਲਾਈਨ ਜਿਹੜੀ ਆ ਕਾਪਰ ਦਾ, ਤੰਬਾਕੂ ਦਾ, ਸਕ੍ਰੈਪ ਦਾ ਕੰਮ ਕਰਦੇ ਸੀ। 30 ਕਰੋੜ ਰੁਪਏ ਦੀ ਜਿਹੜੀ ਆ ਇਹਨਾਂ ਨੇ ਟੈਕਸ ਚੋਰੀ ਕੀਤੀ ਸੀ। ਸੋ ਇਸ ਦੇ ਵਿੱਚ ਜਿਹੜਾ ਇਹਦਾ ਮਾਲਕ ਆ ਵਿਜੇ ਮਮਗੈਨ, ਵਿਜੇ ਮਮਗੈਨ ਇਹਦਾ ਮਾਲਕ ਆ, ਉਹਦੇ ਵਿਰੁੱਧ FIR number 184 dated 30/6/25 ਜਿਹੜੀ ਆ ਉਹ ਅਸੀਂ ਦਰਜ ਕੀਤੀ ਆ। ਇਹਦੇ ਅੰਦਰ ਵੀ ਗ੍ਰਿਫਤਾਰੀਆਂ ਕਾਫੀ ਸਾਰੀਆਂ ਹਜੇ ਬਾਕੀ ਨੇ, ਕਾਫੀ ਸਾਰੇ ਲੋਕਾਂ ਨੂੰ ਅਸੀਂ ਫੜ ਲਿਆ ਗਿਆ। ਸੋ ਇਹ ਤਾਂ ਪੋਸੀਬਲ ਹੋਇਆ ਕਿ ਲਗਾਤਾਰ ਅਸੀਂ ਪੰਜਾਬ ਦੇ ਅੰਦਰ ਲਗਾਤਾਰ GST ਦੇ ਅੰਦਰ, ਡਿਪਾਰਟਮੈਂਟ ਦੇ ਅੰਦਰ ਲਗਾਤਾਰ ਅਸੀਂ ਸੁਧਾਰ ਕਰਦੇ ਹਾਂ, ਸੁਧਾਰ ਕਰ ਰਹੇ ਹਾਂ। ਅਸੀਂ ਇੱਕ ਆਪਣਾ ਨਵਾਂ ਇੰਟੈਗ੍ਰੇਸ਼ਨ ਜਿਹੜਾ ਸ਼ੁਰੂ ਕੀਤਾ ਗਾ IFMS, ਇਹ ਅਸੀਂ ਹਰੇਕ ਡਿਪਾਰਟਮੈਂਟ ਦਾ ਸ਼ੁਰੂ ਕੀਤਾ ਗਾ ਕਿ ਜਦੋਂ ਅਸੀਂ ਡਿਪਾਰਟਮੈਂਟਾਂ ਨੂੰ ਗ੍ਰਾਂਟ ਜਾਰੀ ਕਰਦੇ ਹਾਂ, ਮੰਨ ਲਓ ਅਸੀਂ ਹਾਊਸਿੰਗ ਡਿਪਾਰਟਮੈਂਟ ਨੂੰ ਗ੍ਰਾਂਟ ਜਾਰੀ ਕੀਤੀ ਕਿਸੇ ਬਿਲਡਿੰਗ ਦੇ ਲਈ, ਜਾਂ ਅਸੀਂ ਫੂਡ ਸਪਲਾਈ ਨੂੰ ਕੀਤੀ, ਜਾਂ ਅਸੀਂ ਕਿਸੇ ਹੋਰ ਡਿਪਾਰਟਮੈਂਟ ਨੂੰ ਕੀਤੀ, ਤਾਂ ਜਦੋਂ ਅਸੀਂ ਉਹ ਗ੍ਰਾਂਟ ਜਾਰੀ ਕਰਦੇ ਹਾਂ, ਉਹਦੀ ਜਿਹੜੀ ਗ੍ਰਾਂਟ ਲੱਗਦੀ ਸੀ, ਉਹਦੇ ਜਿਹੜੇ GST ਦੇ ਪੈਸੇ ਸੀ, ਉਹ ਕਿਤੇ ਨਾ ਕਿਤੇ ਸਹੀ ਤਰੀਕੇ ਦੇ ਨਾਲ ਸਰਕਾਰ ਕੋਲੇ ਨਹੀਂ ਪਹੁੰਚਦੇ ਸੀ। ਹੁਣ ਅਸੀਂ IFF ਜਿਹੜਾ IFMS, Integrated Financial Management System, Integrated Financial Management System ਜਿਹੜਾ IFMS ਜਿਹੜਾ ਪੰਜਾਬ, ਉਹ ਅਸੀਂ ਬਣਾ ਲਿਆ। ਉਹਦੇ ਤਹਿਤ ਜਿਹੜਾ ਉਹ ਸਾਰਾ ਪੈਸਾ, ਜਿੰਨੀ ਗ੍ਰਾਂਟ ਦਿੱਤੀ ਆ, ਉਹਦਾ ਬਣਦਾ GST ਜਿਹੜਾ ਉਹ ਇੱਕ ਇੱਕ ਪੈਸਾ ਡਿਪਾਰਟਮੈਂਟ ਕੋਲੇ ਪਹੁੰਚ ਰਿਹਾ ਹੈਗਾ। ਇਸ ਤੋਂ ਬਿਨਾਂ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਲਿਆਗਾ, ਨਵੀਂ ਪਹਿਲ ਕਦਮੀ ਕੀਤੀ ਆ ਪੰਜਾਬ ਦੇ ਅੰਦਰ, ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ, ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ, ਔਰ ਜਿਸ ਦੇ ਨਾਲ GST ਲਗਭਗ ਸਾਡਾ, ਜੇ ਮੈਂ ਐਨੂਅਲੀ ਗੱਲ ਕਰਾਂ, ਸਾਲਾਨਾ ਗੱਲ ਕਰਾਂ, ਤਾਂ 500 ਕਰੋੜ ਰੁਪਇਆ ਜਿਹੜਾ ਉਹ ਆ ਜਾਊਗਾ, ਜਿਹੜਾ ਕਿਸੇ ਨਾ ਕਿਸੇ ਰੂਪ 'ਚ ਦੂਸਰੇ ਸਟੇਟਾਂ ਨੂੰ ਜਾਂਦਾ ਸੀ, ਯੂਨੀਅਨ ਟੈਰੀਟਰੀ ਨੂੰ ਜਾਂਦਾ ਸੀ ਜਾਂ ਅਦਰ ਸਟੇਟ ਨੂੰ ਜਾਂਦਾ ਸੀ। ਯਾਨੀ ਸਾਡੇ ਡਿਪਾਰਟਮੈਂਟ ਦੇ ਜਿਹੜੇ GST ਦੇ ਰਜਿਸਟ੍ਰੇਸ਼ਨ ਸੀਗੀਆਂ, ਉਹ ਜਾਂ ਯੂਟੀ 'ਚ ਹੋਈਆਂ ਸੀਗੀਆਂ ਜਾਂ ਅਦਰ ਕਿਸੇ ਹੋਰ ਸਟੇਟ 'ਚ ਹੋਈਆਂ ਹੋਈਆਂ ਸੀਗੀਆਂ। ਉਹਨਾਂ ਦੇ ਕਿਸੇ ਨਾ ਕਿਸੇ ਸਮੇਂ ਉਹਨਾਂ ਦੇ ਹੈੱਡ ਆਫਿਸ ਕਿਸੇ ਹੋਰ ਸਟੇਟ 'ਚ ਰਹੇ ਸੀ ਜਾਂ ਸਬ ਆਫਿਸ 'ਚ ਰਹੇ ਸੀ। ਉੱਥੇ ਉਸ ਸਮੇਂ ਦੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਆਪਦਾ GST ਜਿਹੜਾ ਸੀ ਰਜਿਸਟ੍ਰੇਸ਼ਨ ਉੱਥੇ ਕਰਵਾਈ ਸੀ। ਉਹ ਸਾਰੀ ਰਜਿਸਟ੍ਰੇਸ਼ਨ ਜਿਹੜੀ ਆ ਅਸੀਂ ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ, ਉਹ ਸਾਰੀ ਰਜਿਸਟ੍ਰੇਸ਼ਨ ਅਸੀਂ ਹੁਣ ਉਹ ਪੰਜਾਬ 'ਚ ਕਰਵਾਈ ਆ, ਮੋਹਾਲੀ 'ਚ ਕਰਵਾਈ ਆ, ਜਿੱਥੇ ਜਿੱਥੇ ਡਿਪਾਰਟਮੈਂਟ ਜਿਹੜੇ ਐਗਜ਼ਿਸਟ ਕਰਦੇ ਨੇ ਜਾਂ ਉਹਨਾਂ ਦੇ ਸਬ ਆਫਿਸ ਐਗਜ਼ਿਸਟ ਕਰਦੇ ਨੇ ਜਾਂ ਹੈੱਡ ਆਫਿਸ ਐਗਜ਼ਿਸਟ ਕਰਦੇ ਨੇ, ਉਹਦੇ ਨਾਲ ਤਕਰੀਬਨ ਐਨੂਅਲੀ 500 ਕਰੋੜ ਰੁਪਏ ਦਾ ਫਾਇਦਾ ਜਿਹੜਾ ਉਹ ਪੰਜਾਬ ਨੂੰ ਹੋਊਗਾ। ਇਸ ਤੋਂ ਬਿਨਾਂ real time e-way bill portal, ਇਹ ਬਹੁਤ ਹੀ ਮੈਂ ਸਮਝਦਾ ਇੱਕ ਅੱਛੀ ਸ਼ੁਰੂਆਤ ਪੰਜਾਬ 'ਚ ਹੋਈ ਆ। ਰੀਅਲ ਟਾਈਮ ਈ-ਵੇ ਬਿੱਲ, ਇਹਦਾ ਮਤਲਬ ਕੀ ਆ ਕਿ ਅੱਗੇ ਜਿਹੜੇ ਈ-ਵੇ ਬਿੱਲ ਸੀ, ਈ-ਵੇ ਬਿੱਲ ਜਦੋਂ ਮੰਨ ਲਓ ਦਿੱਲੀ 'ਚ ਈ-ਵੇ ਬਿੱਲ ਕੱਟਿਆ, ਉਹਦੀ ਇਨਫੋਰਮੇਸ਼ਨ ਪੰਜਾਬ ਤੱਕ ਪਹੁੰਚਦਿਆਂ ਪਹੁੰਚਦਿਆਂ ਆਲਮੋਸਟ 3 ਤੋਂ 4 ਦਿਨ ਲੱਗ ਜਾਂਦੇ ਸੀ। 3 ਤੋਂ 4 ਦਿਨ ਦਾ ਸਮਾਂ ਲੱਗ ਜਾਂਦਾ ਸੀਗਾ ਸਾਨੂੰ ਉਸ ਫਰਾਡ ਨੂੰ, ਉਸ ਗੱਡੀ ਦੇ ਟੈਕਸ ਨੂੰ ਅਸੈਸ ਕਰਨ ਦੇ ਅੰਦਰ, ਕਿਉਂਕਿ ਲੰਘ ਜਾਂਦੀ ਸੀ 3-4 ਦਿਨਾਂ 'ਚ, ਪਤਾ ਹੀ ਨਹੀਂ ਲੱਗਦਾ ਸੀਗਾ ਸੋ ਕਿੰਨਾ ਬਿੱਲ ਜਾਰੀ ਹੋਇਆ, ਕਿੰਨਾ ਨਹੀਂ ਹੋਇਆ। ਸੋ ਕਈ ਵਾਰ ਯੂਪੀ, ਬਿਹਾਰ ਜੇ 3-4 ਦਿਨ ਦਾ ਸਮਾਂ ਲਾਈਏ ਤਾਂ ਪੂਰੇ ਨਾਰਥ ਇੰਡੀਆ ਦੇ ਕਿ ਪੂਰੇ ਇੰਡੀਆ ਦੇ ਹੀ ਟਰੱਕ ਜਿਹੜੇ ਨੇਗੇ ਉਹ ਇੱਕ ਦੂਜਾ ਸਟੇਟ ਜਿਹੜਾ ਕ੍ਰਾਸ ਕਰ ਜਾਂਦੇ 3 ਦਿਨਾਂ 'ਚ। ਹੁਣ ਜਿਹੜਾ ਅਸੀਂ real time e-way bill portal ਬਣਾਇਆ ਗਾ, ਇਹਦੇ 'ਚ ਅਸੀਂ ਲਗਭਗ ਵਿਦਨ ਐਨ ਆਵਰ ਅਸੀਂ ਡਿਟੈਕਟ ਕਰ ਪਾਵਾਂਗੇ ਕਿ ਈਵੇ ਬਿੱਲ ਜਿਹੜਾ ਉਹ ਦਿੱਲੀ 'ਚ ਜਨਰੇਟ ਹੋ ਗਿਆ, ਮਾਲ ਜਿਹੜਾ ਫਲਾਣੇ ਟਰੱਕ 'ਚ ਭਰਿਆ ਗਿਆ, ਫਲਾਣੀ ਕੰਸਾਈਨਮੈਂਟ ਫਲਾਣੀ ਜਿਹੜੀ ਆ ਟ੍ਰੇਨ ਤੇ ਆ ਰਹੀ ਆ ਜਾਂ ਗੱਡੀ ਤੇ ਆ ਰਹੀ ਆ ਜਾਂ ਜਿਸ ਵੀ ਵਹੀਕਲ ਦੇ ਉੱਤੇ ਆ ਰਹੀ ਆ, ਜਿਸ ਵੀ ਟਰਾਂਸਪੋਰਟੇਸ਼ਨ ਦੇ ਸਾਧਨ ਤੇ ਆ ਰਹੀ ਆ, ਉਹਨੂੰ ਅਸੀਂ 1 ਘੰਟੇ ਦੇ ਅੰਦਰ ਡਿਟੈਕਟ ਕਰ ਲਵਾਂਗੇ ਕਿ ਹਾਂਜੀ, ਇਹ ਦਿੱਲੀ ਤੋਂ ਚੱਲ ਪਈ, ਬੰਗਲੌਰ ਤੋਂ ਚੱਲ ਪਈ, ਕਿੱਥੋਂ ਚੱਲ ਪਈ, ਇਹਦੀ ਡੈਸਟੀਨੇਸ਼ਨ ਜਿਹੜੀ ਆ ਉਹ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪੰਜਾਬ ਦੇ ਕਿਸੇ ਵੀ ਸ਼ਹਿਰ 'ਚ ਆ। ਤਾਂ ਸਾਨੂੰ ਜਿਹੜਾ ਉੱਥੇ ਟੈਕਸ ਦੀ ਜਿਹੜੀ ਆ ਕਲੈਕਟ ਕਰਨ ਦੇ ਅੰਦਰ ਮੈਂ ਸਮਝਦਾ ਬੜੀ ਆਸਾਨੀ ਹੋਊਗੀ। ਸੋ ਇਹ ਸਾਰਾ ਕੁਝ ਪੋਸੀਬਲ ਆ। ਆਉਣ ਵਾਲੇ ਸਮੇਂ 'ਚ ਅਸੀਂ ਕੁਝ ਹੋਰ ਪੋਰਟਲ ਜਿਹੜੇ ਬੜੀ ਜਲਦੀ ਲਾਂਚ ਕਰਨ ਵਾਲੇ ਆ, ਜਿਨ੍ਹਾਂ ਦੇ ਨਾਲ ਮੈਂ ਸਮਝਦਾ ਪੰਜਾਬ ਦੀ ਟੈਕਸ ਐਨਫੋਰਸਮੈਂਟ ਜਿਹੜੀ ਆ ਹੋਰ ਸਟਰੋਂਗ ਹੋਊਗੀ, ਹੋਰ ਮਜ਼ਬੂਤ ਹੋਊਗੀ, ਤਾਂ ਕਿ ਪੰਜਾਬ ਦਾ ਪੈਸਾ ਜਿਹੜਾ ਇੱਕ ਇੱਕ ਪੈਸਾ ਉਹ ਕੋਈ ਉਹਨੂੰ ਕੋਈ ਚੋਰੀ ਨਾ ਕਰ ਸਕੇ ਟੈਕਸ ਦਾ ਔਰ ਲਗਾਤਾਰ ਉਹ ਸਾਡੇ ਖਜ਼ਾਨੇ ਚ ਆਵੇ। ਇਹ ਸਿਰਫ ਤਾਂ ਹੀ ਪੋਸੀਬਲ ਹੋ ਸਕਿਆ ਜੇਕਰ ਮੈਂ ਸਮਝਦਾ ਸਾਡੀ ਕਰਪਸ਼ਨ ਦੇ ਅਗੇਂਸਟ ਜ਼ੀਰੋ ਟੋਲਰੈਂਸ ਆ, ਸਾਡੀ ਭ੍ਰਿਸ਼ਟਾਚਾਰ ਦੇ ਅਗੇਂਸਟ ਜ਼ੀਰੋ ਟੋਲਰੈਂਸ ਆ ਔਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਹੇਠ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਇੱਕ ਇਮਾਨਦਾਰ ਤੇ ਨੇਕ ਨੀਤੀ ਵਾਲੀ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਆ। ਹੁਣੇ ਅਸੀਂ ਜਿਹੜੇ ਸਾਡੇ ਵੱਡੇ 5 ਟੈਕਸ ਪੇਅਰ ਨੇ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ, ਆਨਰ ਕੀਤਾ ਗਿਆ ਕਿ ਪੰਜਾਬ ਦੇ ਲਗਾਤਾਰ ਪੰਜਾਬ ਦੇ ਲੋਕ ਜਿਹੜੇ ਨੇਗੇ ਉਹ ਇਮਾਨਦਾਰੀ ਦੇ ਨਾਲ ਸਾਨੂੰ ਟੈਕਸ ਦੇ ਰਹੇ ਨੇ। ਕਿਉਂ ਦੇ ਰਹੇ ਨੇ? ਕਿਉਂਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹਦਾ ਗਠਨ ਹੋਇਆਗਾ। ਸੋ ਮੈਂ ਉਹਨਾਂ ਸਾਰੇ ਟੈਕਸ ਪੇਅਰ ਨੂੰ ਜਿਹੜੇ ਅੱਛੇ ਤਰੀਕੇ ਦੇ ਨਾਲ ਸਰਕਾਰ ਦਾ ਸਹਿਯੋਗ ਕਰ ਰਹੇ ਨੇ, ਇਮਾਨਦਾਰੀ ਦਾ ਟੈਕਸ ਦੇ ਰਹੇ ਨੇਗੇ, ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦੇਣੀ ਚਾਹਾਂਗਾ। ਸੋ ਇਹ ਇੱਥੋਂ ਪਤਾ ਲੱਗਦਾ ਕਿ ਅੱਜ ਪੰਜਾਬ ਦੇ ਵਿੱਚ ਪੁਰਾਣੀਆਂ ਸਰਕਾਰਾਂ ਜਿਹੜੀਆਂ ਨੇਗੀਆਂ ਉਹ ਕਿਸ ਤਰ੍ਹਾਂ ਜਿਹੜੀਆਂ ਟੈਕਸ ਚੋਰੀ ਕਰਦੀਆਂ ਸੀ, ਕਿਸ ਤਰ੍ਹਾਂ ਉਹਨਾਂ ਨੇ ਡਿਪਾਰਟਮੈਂਟਾਂ ਨੂੰ ਮਤਲਬ ਕਿ ਕੱਖੋਂ ਹੌਲੇ ਕਰ ਰੱਖਿਆ ਸੀ ਔਰ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਹੱਥ ਬੰਨੇ ਹੁੰਦੇ ਸੀ। ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੰਪਲਸ਼ਨ ਦੇ ਅੰਦਰ ਉਹਨਾਂ ਨੂੰ ਕੰਪੈਲ ਕਰਕੇ ਕਿਸ ਤਰ੍ਹਾਂ ਜਿਹੜੀਆਂ ਚੋਰੀਆਂ ਕਰਵਾਉਣ ਲਈ ਉਤਸ਼ਾਹਿਤ ਕੀਤਾ ਜਾਂਦਾ ਸੀ। ਪਰ ਲੇਕਿਨ ਸਾਡੀ ਪੰਜਾਬ ਦੀ ਹਿਸਟਰੀ ਦੇ ਅੰਦਰ ਪਹਿਲੀ ਸਰਕਾਰ ਆ ਜਿਹੜੀ ਬਿਲਕੁਲ ਕਾਨੂੰਨ ਨੂੰ ਮੰਨਦੀ ਆ ਔਰ ਕਾਨੂੰਨ ਨੂੰ ਲਾਗੂ ਕਰਦੀ ਆ ਔਰ ਇਮਾਨਦਾਰੀ ਉੱਤੇ ਪਹਿਰਾ ਦੇ ਰਹੀ ਆ। Thank you.
ਅੱਛਾ ਚੀਮਾ ਸਾਹਿਬ, ਤੁਸੀਂ ਸਾਰਾ ਡੇਟਾ ਦੇਤਾ, ਇੱਕ ਡੇਟਾ ਇਹ ਵੀ ਦੇ ਦਿਓ ਜੀ।